ਆਜੋ ਵੀ ਸਿੰਘੋ, ਸ਼ੇਅਰ ਕਰੋ, ਤੁਹਾਨੂੰ ਅੱਜ ਦੀ ਬਹੁਤ ਹੀ ਵੱਡੀ ਤੇ ਤਾਜ਼ਾ ਅਪਡੇਟ ਦਿੰਨੇ ਆ ਤੇ ਦੱਸਦੇ ਆ ਸਰਕਾਰਾਂ ਦਾ ਰੋਲ। ਤੇ ਆਪਣੇ ਪੰਜਾਬੀ ਵੀਰਾਂ ਨੂੰ ਦੱਸਦਾ ਇੱਕ ਗੱਲ, ਜਮਾਂ ਤਾਜ਼ਾ ਅਪਡੇਟ, ਸ਼ਾਇਦ ਹਜੇ ਤੱਕ ਕਿਤੇ ਨਹੀਂ ਚੱਲੀ ਹੋਣੀ, ਨਾ ਹੀ ਤੁਹਾਨੂੰ ਕਿਸੇ ਨੇ ਦੱਸੀ ਹੋਣੀ ਹੈ। ਸੋ ਜੁੜ ਜਾਓ, ਸ਼ੇਅਰ ਕਰ ਦਿਓ ਪੂਰੀ। ਸੱਚੀ ਖਬਰ ਦੱਸੂਗਾ, ਜਮਾਂ ਸੱਚ ਬੋਲੂੰਗਾ, ਸੱਚੀ ਗੱਲ ਕਰੂੰਗਾ ਜਮਾਂ। ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਕਿੰਨੀ ਆ ਭਲਾ? 10। ਅੱਜ ਕੀ ਵਾਅਦਾ ਕਰਿਆ ਸੀ ਵਜ਼ੀਰਾਂ ਨੇ, ਔਰੰਗਜ਼ੇਬ ਦਿਆਂ ਨੇ, ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ। ਤੇ ਅੱਜ ਤਰੀਕ ਹੈ 10, ਤੇ ਅੱਜ ਭਾਨੇ ਨੂੰ ਸ਼ਾਮ ਨੂੰ 5 ਵਜੇ ਛੱਡਣ ਦਾ ਵਾਅਦਾ ਕਰਿਆ ਗਿਆ ਸੀ। ਕਿੱਥੋਂ? ਕੋਰਟ ਦੇ ਹੁਕਮ ਰਾਹੀਂ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਓਏ ਪੰਜਾਬੀਓ, ਉਹ ਮੇਰੇ ਪੰਜਾਬੀ ਭਰਾਵੋ, ਉਹ ਤੁਸੀਂ ਸੱਚਾਈ ਨਾਲ ਜੁੜ ਜਿਆ ਕਰੋ। ਅੱਜ 10 ਤਰੀਕ ਹੈ, ਦਿਨ ਹੈ ਸ਼ਨੀਵਾਰ। ਮੇਰੀ ਗੱਲ ਲਿਖ ਲਓ ਕਾਪੀ ਪੈਨ ਚੱਕ ਕੇ, ਨੋਟ ਕਰਕੇ। ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ। ਤੁਹਾਨੂੰ ਕਿਹਨੂੰ ਕਿਹਨੂੰ ਪਤਾ ਸੀ ਇਹ? ਸੀਪੇ ਜਖਲਾਨ ਲੈ ਸੁਣ ਲੈ, ਅੱਜ ਪੰਜਾਬ ਦੀਆਂ ਸਾਰੀਆਂ ਕੋਰਟਾਂ 'ਚ ਛੁੱਟੀ ਹੈ, A to Z ਕੋਰਟਾਂ 'ਚ ਛੁੱਟੀ ਹੈ। ਸਮਝ ਗਏ ਗੱਲ ਮੇਰੀ? ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਰਟਾਂ ਨੇ, ਉੱਥੇ ਛੁੱਟੀ ਹੈ। ਕਿਵੇਂ ਛੱਡਣਗੇ ਭਾਨੇ ਨੂੰ 10 ਨੂੰ? ਇਹਨਾਂ ਦੇ ਵਜ਼ੀਰਾਂ ਨੇ ਫਰਮਾਨ ਕਰਿਆ, 10 ਤਰੀਕ ਹੀ ਕਿਉਂ ਰੱਖੀ? ਉਹਨਾਂ ਨੂੰ ਪਤਾ ਸੀ ਉਹਦੇ ਛੁੱਟੀ ਹੈ, ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ, ਅਸੀਂ ਅਗਲੇ ਦਾ 2 ਦਿਨਾਂ ਨੂੰ, 4 ਦਿਨਾਂ ਨੂੰ। ਹੁਣ 5 ਦਿਨਾਂ ਦੀ ਤਰੀਕ ਫੇਰ ਪਾ ਦੇਣਗੇ ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ 5 ਤਰੀਕ ਉਡੀਕੂਗਾ। ਅੱਜ ਛੁੱਟੀ ਹੈ। ਹੁਣ ਦੱਸੋ ਪੰਜਾਬੀਓ, ਮੈਂ ਕਿੱਥੇ ਗਲਤ ਸੀ? ਮੈਂ ਕੀ ਗਲਤ ਗੱਲ ਕਰੀ ਸੀ? ਮੈਂ ਕੋਈ ਮਾੜੀ ਗੱਲ ਕਰੀ ਸੀ? ਮੈਂ ਤਾਂ ਸੱਚ ਹੀ ਬੋਲਿਆ ਸੀ। ਕਿਉਂ ਮੇਰੇ ਪਿੰਡੇ ਤੇ ਖੁਦ ਹੰਢਿਆ ਹੋਇਆ ਸੰਤਾਪ ਉਹ ਵੀ ਭਾਨੇ ਤੇ ਹੰਢ ਰਿਹਾ ਵੀ ਬਾਈ ਨਹੀਂ ਛੱਡਦੇ ਭਾਨੇ ਨੂੰ। ਹੋਰ ਮੈਂ ਕਿਸੇ ਦਾ ਵਿਰੋਧ ਨਹੀਂ ਕਰਿਆ ਸੀ, ਕਿਸੇ ਦਾ ਮੈਂ ਉਹ ਨਹੀਂ ਕਰਿਆ ਸੀ। ਮੈਂ ਆਪਦੇ ਸ਼ਹੀਦ ਸਿੰਘਾਂ ਦੀਆਂ ਬਾਤਾਂ ਪਾਈਆਂ ਸੀ, ਪਾਉਂਦਾ ਰਹੂੰਗਾ। ਲੈ ਵੀ ਪੰਜਾਬੀਓ, ਗੱਲ ਸੁਣ ਲਓ ਇੱਕ ਹੁਣ, ਜੇ ਪੰਜਾਬੀ ਹੋ, ਛੇਤੀ ਇੱਕ ਝੰਡੇ ਥੱਲੇ, ਕੇਸਰੀ ਝੰਡੇ ਥੱਲੇ ਇਕੱਠੇ ਹੋਣ ਦੀ ਬਾਤ ਪਾਵਾਂਗੇ। ਘਰ ਘਰ, ਪਿੰਡ ਪਿੰਡ ਪ੍ਰਚਾਰ ਪਹੁੰਚਾਵਾਂਗੇ। ਜਲਦੀ ਹੀ ਇਕੱਠ ਕਰਾਂਗੇ ਬੰਦੀ ਸਿੰਘਾਂ ਲਈ, ਵਿੱਚੇ ਭਾਨੇ ਲਈ, ਵਿੱਚੇ ਹੋ ਰਹੇ ਜ਼ੁਲਮਾਂ ਲਈ। ਸਭ ਸਿੱਖ ਜਥੇਬੰਦੀਆਂ ਕੁੱਲ ਬੰਦੇ ਦਾ ਵਿਚਾਰ ਲਵਾਂਗੇ। ਜੋ ਸਿੱਖੀ ਵਿਰੁੱਧ ਹੈ, ਉਹਨਾਂ ਨੂੰ ਕੋਈ ਥਾਂ ਨਹੀਂ ਉੱਥੇ। ਆਉਂਦਾ ਯਾਦ ਦੀਪ ਸਿੱਧੂ? ਆਉਂਦਾ ਯਾਦ ਜਗਤਾਰ ਸਿੰਘ ਹਵਾਰਾ, ਜਥੇਦਾਰ ਮੇਰੀ ਕੌਮ ਦਾ ਮਹਾਨ? ਅੱਜ ਛੁੱਟੀ ਆ ਕੋਰਟ 'ਚ ਬਾਬਿਓ, ਅੱਜ ਕੋਰਟ 'ਚ ਛੁੱਟੀ ਆ ਬਾਬਿਓ, ਕੋਰਟ 'ਚ, ਕੋਰਟਾਂ 'ਚ ਛੁੱਟੀ ਅੱਜ। ਕਿਵੇਂ ਕਿਵੇਂ ਆਰਡਰ ਪਾਸ ਹੋਣਗੇ, ਕਿਵੇਂ ਨਾਇਬ ਕੋਰਟ ਲੈ ਕੇ ਜਾਣਗੇ ਮੁਚੱਲਕੇ, ਕਿਵੇਂ ਚਾਰ ਕੋਰਟਾਂ 'ਚ ਅੱਜ ਮੁਦਈਆਂ ਨੇ, ਇਹੀ ਗੱਲ ਮੈਂ ਸਮਝਾ ਰਿਹਾ ਸੀ ਬਾਰ-ਬਾਰ ਤੇ ਮੇਰੀਆਂ ਚੀਜ਼ਾਂ ਨੂੰ ਗਲਤ ਚਲਾ ਰਹੇ ਸੀ। ਭਾਨਾ ਸਾਡਾ ਭਰਾ, ਭਾਨੇ ਲਈ ਅਸੀਂ ਸਾਰਾ ਟੱਬਰ, ਸਾਡੀਆਂ ਸਾਰੀਆਂ ਟੀਮਾਂ ਸਿਰ ਤੋੜ ਦੀ ਬਾਜੀ ਲਾ ਦਾਂਗੀਆਂ। ਬੰਦੀ ਸਿੰਘਾਂ ਲਈ ਵੀ ਲਾਵਾਂਗੇ, ਭਾਨੇ ਲਈ ਵੀ ਲਾਵਾਂਗੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।